ਕਪੂਰਥਲਾ ਜੱਲੋਕਖਾਨਾ ਦੇ ਨੇੜੇ ਸਥਿਤ ਪਾਵਰਜੋਨ ਜਿਮ ਵਿੱਚ ਵਾਪਰੀ ਮੰਦਭਾਗੀ ਘਟਨਾ। ਇਹ ਮਾਮਲਾ ਸਵੇਰ ਦੇ ਸਮੇਂ ਦਾ ਹੈ, ਜਦੋਂ ਖੈਰਾ ਮਾਝਾ ਤੋਂ ਇੱਕ ਨੌਜਵਾਨ ਜਿਮ ਲਗਾਉਣ ਆਉਂਦਾ ਹੈ ਅਤੇ ਅਚਾਨਕ ਬਾਥਰੂਮ ਵਿੱਚ ਚੱਲ ਜਾਂਦਾ ਹੈ ਅਤੇ ਕਾਫੀ ਦੇਰ ਤੱਕ ਬਾਹਰ ਨਾ ਆਉਣ ਤੇ ਲੋਕਾਂ ਵੱਲੋਂ ਦਰਵਾਜ਼ਾ ਖੋਲ੍ਹਿਆ ਗਿਆ ਤੇ ਦੇਖਣ ਨੂੰ ਮਿਲਦਾ ਹੈ ਕਿ ਨੌਜਵਾਨ ਦੀ ਮੌਤ ਹੋ ਚੁੱਕੀ ਸੀ ਅਤੇ ਪੁਲਿਸ ਵਾਲਿਆਂ ਵੱਲੋਂ ਮੌਕੇ ਦਾ ਜਾਇਜ਼ਾ ਲਿਆ ਗਿਆ।
ਹਾਂਜੀ, ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ ਸਰ, ਅੱਜ ਜੋ ਕਪੂਰਥਲੇ ਸ਼ਹਿਰ ਵਿੱਚ ਇੱਕ ਘਟਨਾ ਵਾਪਰੀ ਹੈ ਜੀ, ਜੋ ਕਿ ਇੱਕ ਜਿਮ ਦੇ ਵਿੱਚ ਸਰ ਆਪਣਾ ਕ- ਇੱਕ ਵਿਅਕਤੀ ਦੀ ਲਾਸ਼ ਬਰਾਮਦ ਹੋਈ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਜੀ?
ਤੇ ਹਾਂਜੀ ਹਾਂਜੀ ਸਾਨੂੰ ਨਾ ਪਾਵਰ ਜ਼ੋਨ ਤੋਂ ਆਪ- ਆਪਣੇ ਤੋਂ ਜਿਮ ਤੋਂ ਮੈਸੇਜ ਆਇਆ ਸੀਗਾ।
ਠੀਕ ਹੈ ਜੀ।
ਤੇ ਮੌਕੇ ਤੇ ਗਏ ਸੀ ਅਸੀਂ।
ਠੀਕ ਹੈ ਜੀ।
ਤੇ ਇੱਕ ਨੌਜਵਾਨ ਦੀ ਲਾਸ਼ ਨਾ ਬੇਹੋਸ਼ੀ ਦੀ ਹਾਲਤ ਵਿੱਚ ਬਾਥਰੂਮ 'ਚ ਮਿਲੀ ਸੀ।
ਠੀਕ ਹੈ ਜੀ।
ਤੇ ਉਹਨੂੰ ਸਿਵਲ ਹਸਪਤਾਲ ਮੋਰਚੀ 'ਚ ਰੱਖ- ਰੱਖਿਆ ਗਿਆ, ਬਾਅਦ 'ਚ ਉਹਦਾ ਪੋਸਟਮਾਰਟਮ ਕਰਾਇਆ ਗਿਆ।
ਠੀਕ ਹੈ। ਇਹ ਸਰ ਤਕਰੀਬਨ ਕਿੰਨੇ ਵਜੇ ਦੀ ਘਟਨਾ ਹੈ?
ਇਹ ਸਵੇਰੇ ਕੋਈ ਸੱਤ ਵਜੇ ਦੀ ਗੱਲ ਹੈ।
ਠੀਕ ਹੈ ਜੀ। ਇਹਦੇ ਸ਼ੁਰੂਆਤੀ ਜਾਂਚ ਤੋਂ ਕੀ ਪਤਾ ਲੱਗ ਰਿਹਾ ਹੈ ਜੀ?
ਤੇ ਅਜੇ ਤਾਂ ਉੱਥੇ ਅਮ, ਭੇਜ ਦਿੱਤਾ ਜੀ ਆਪਣਾ ਮੋਰਚੇ ਦੇ ਵਿੱਚ ਰਿਪੋਰਟ ਭੇਜ ਦਿੱਤੀ ਆ ਖਰੜ ਤੇ ਅੰਮ੍ਰਿਤਸਰ, ਰਿਪੋਰਟ ਆਉਣ ਤੇ ਪਤਾ ਲੱਗੂਗਾ ਜੀ।
ਠੀਕ ਹੈ ਜੀ। ਤਾਂ ਪੁ- ਪੁਲਿਸ ਵੱਲੋਂ ਸਰ ਇਹਦੇ ਤੇ ਕੀ ਕਾਰਵਾਈ ਕੀਤੀ ਜਾ ਰਹੀ ਹੈ ਜੀ?
ਇਹਦੇ ਵਿੱਚ ਅਮ, ਦੇਖੋ ਜਦੋਂ ਰਿਜ਼ਲਟ ਆ ਗਿਆ ਜੀ ਤੇ ਬਣਦੀ ਕਾਰਵਾਈ ਕੀਤੀ ਹੈ।
ਹਾਂਜੀ, ਠੀਕ ਹੈ ਜੀ, ਧੰਨਵਾਦ।
ਧੰਨਵਾਦ।